ਬੀਤੇ ਦਿਨੀ ਸ਼੍ਰੀ ਗੁਰੂ ਹਰਗੋਬਿੰਦ ਨਗਰ ਵਿਖੇ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਇੱਕ ਮੋਟਰਸਾਈਕਲ ਚਾਲਕ ਨੂੰ ਟੱਕਰ ਮਾਰਨ ਤੋਂ ਬਾਅਦ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਮੋਟਰਸਾਈਕਲ ਚਾਲਕ ਨੇ ਖੁਦ ਹੀ ਗੱਡੀ ਦੀ ਭਾਲ ਕਰਕੇ ਉਕਤ ਗੱਡੀ ਨੂੰ ਬਰਾਮਦ ਕਰਕੇ ਪੁਲਿਸ ਹਵਾਲੇ ਕਰ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੈਰੀ ਵਾਸੀ ਫਗਵਾੜਾ ਨੇ ਦੱਸਿਆ ਕਿ ਬੀਤੀ ਚੌਦਾਂ ਜਨਵਰੀ ਨੂੰ ਜਦੋਂ ਉਹ ਆਪਣੇ ਦਫ਼ਤਰ ਤੋਂ ਘਰ ਵਾਪਸ ਜਾ ਰਿਹਾ ਸੀ ਤਾਂ ਦੇਰ ਰਾਤ ਪ੍ਰਹਾਰ ਹਸਪਤਾਲ ਦੇ ਨਜ਼ਦੀਕ ਤੇਜ਼ ਰਫ਼ਤਾਰ ਕਾਰ ਚਾਲਕ ਨੇ ਆਪਣੀ ਕਾਰ ਉਸ ਦੇ ਹਾਰਲੇ ਮੋਟਰਸਾਈਕਲ ਵਿੱਚ ਮਾਰ ਦਿੱਤੀ ਤੇ ਫਰਾਰ ਹੋ ਗਿਆ। ਉਸ ਨੇ ਦੱਸਿਆ ਕਿ ਬੜੀ ਹੀ ਜਹਿਦ ਤੋਂ ਬਾਅਦ ਉਸ ਨੇ ਉਕਤ ਗੱਡੀ ਨੂੰ ਬਰਾਮਦ ਕਰਕੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਪੀੜਤ ਮੋਟਰਸਾਈਕਲ ਚਾਲਕ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਦੋਸ਼ ਲਗਾਇਆ ਕਿ ਇਹ ਗੱਡੀ ਕਿਸੇ ਸੀਨੀਅਰ ਪੁਲਿਸ ਅਧਿਕਾਰੀ ਦੇ ਭਰਾ ਦੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਮਾਮਲਾ ਕੀ ਹੈ? ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈਰੀ ਹੈ ਜੀ।
ਹਾਂਜੀ।
ਤੇ ਸਾਰਾ ਸ਼ਹਿਰ ਮੈਨੂੰ ਹੈਰੀ ਦੇ ਨਾਂ ਨਾਲ ਜਾਣਦਾ।
ਹਾਂਜੀ ਸਰ।
ਪਰਸੋਂ ਚੌਦਾਂ ਤਰੀਕ ਰਾਤ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਇਹ ਗੱਡੀ ਸੀ ਜੀ, ਇਹ ਡੀਐਸਪੀ ਸਾਹਿਬ ਦੇ ਭਰਾ ਦੀ ਗੱਡੀ ਹੈ ਜੀ। ਤੇ ਇਹ ਗੱਡੀ ਨੇ ਮੈਨੂੰ ਤਕਰੀਬਨ ਤਕਰੀਬਨ ਹਰਗੋਬਿੰਦ ਨਗਰ ਰੋਡ ਤੇ ਪ੍ਰਹਾਰ ਹਸਪੀਟਲ ਦੇ ਮੋਹਰੇ ਘੱਟੋ ਘੱਟ ਨਹੀਂ ਸੱਠ ਸੱਤਰ ਦੀ ਸਪੀਡ ਤੇ ਮੈਨੂੰ ਹਿੱਟ ਕਰਕੇ ਇਹ ਗੱਡੀ ਭੱਜ ਗਈ। ਤੇ ਮੈਂ ਕੰਪਲੇਂਟ ਵੀ ਕੀਤੀ, ਥਾਣੇ ਵੀ ਕਿਹਾ, ਤੇ ਹੁਣ ਆਹ ਗੱਡੀ ਅਸੀਂ ਰੋਡ ਤੇ ਜਾਂਦੀ ਖੁਦ ਹੀ ਟਰੇ ਟਰੇਸ ਕਰਕੇ ਫੜੀ ਆ। ਦੋ ਦਿਨ ਤੋਂ ਮੈਂ ਇਹ ਗੱਡੀ ਟਰੇਸ ਕਰ ਰਿਹਾ ਸੀਗਾ ਤੇ ਆਹ ਗੱਡੀ ਆਈ ਆ ਇਹਨਾਂ ਦੇ।
ਅਤੇ ਆਪ ਤੁਹਾਨੂੰ ਇਹ ਗੱਡੀ ਨੇ ਕਿਸ ਚੀਜ਼ ਦੇ ਉੱਪਰ ਹਿੱਟ ਕੀਤਾ ਇਹਨਾਂ ਨੇ?
ਮੈਂ ਆਪਣੇ ਹਾਰਲੇ ਡੇਵਿਡਸਨ ਮੋਟਰਸਾਈਕਲ ਤੇ ਸੀਗਾ, ਸ਼ੁਕਰ ਹੈ ਉਹ ਮੋਟਰਸਾਈਕਲ ਭਾਰਾ ਸੀਗਾ, ਜੇ ਉਹ ਮੋਟਰਸਾਈਕਲ ਹਲਕਾ ਹੁੰਦਾ ਤੇ ਚੀਜ਼ ਖਰਾਬ ਹੋ ਸਕਦੀ ਸੀ ਚੀਜ਼ਾਂ।
ਹਾਂਜੀ। ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀਗੇ ਜੀ?
ਮੈਂ ਆਪਣੇ ਆਫਿਸ ਤੋਂ ਆਪਣੇ ਘਰ ਜਾਂ ਜਾਂਦਾ ਪਿਆ ਸੀ ਤੇ ਮੈਂ ਇੱਕ ਵਾਰੀ ਐਸ ਐਚ ਓ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੰਦੇ ਮੌਕੇ ਤੇ ਮੁਲਾਜ਼ਮ ਭੇਜ ਕੇ ਸਾਡੀ ਮਦਦ ਕੀਤੀ ਆ।
ਹਾਂਜੀ।
ਤੇ ਬਾਕੀ ਹੁਣ ਪ੍ਰਸ਼ਾਸਨ ਦੇ ਅੱਗੇ ਮੇਰੀ ਇਹ ਬੇਨਤੀ ਆ ਕਿ ਇੱਦਾਂ ਦੀ ਗਲਤੀ ਇਹ ਬੰਦਾ ਦੁਬਾਰਾ ਨਾ ਕਰੇ, ਜਾਂ ਇੱਦਾਂ ਹੀ ਇਹ ਬੰਦਾ ਕਿਸੇ ਗੱਡੀ 'ਚ ਨਾ ਮਾਰੇ ਜਾਂ ਕਿਸੇ ਹੋਰ ਕਿਸੇ ਰਾਹਗੀਰ 'ਚ ਨਾ ਨਾ ਮਾਰੇ। ਮੇਰਾ ਮੋਟਰਸਾਈਕਲ ਨਵਾਂ ਮੋਟਰਸਾਈਕਲ ਸੀ, ਸਾਢੇ ਚੌਦਾਂ ਲੱਖ ਦਾ ਮੇਰਾ ਮੋਟਰਸਾਈਕਲ ਹੈ ਜੀ। ਤੇ ਬੰਦੇ ਨੇ ਮਤਲਬ ਇਨਸਾਨੀਅਤ ਨਹੀਂ ਦਿਖਾਈ, ਬਸ ਫੇਟ ਮਾਰ ਕੇ ਨਿਕਲ ਗਿਆ।
ਅਤੇ ਅੱਜ ਅੱਜ ਤੁਸੀਂ ਇਹਨੂੰ ਕਿੱਦਾਂ ਪਕੜਿਆ?
ਤੇ ਬਸ ਮੈਂ ਤੁਹਾਨੂੰ ਦੱਸ ਰਿਹਾ, ਦੋ ਦਿਨ ਤੋਂ ਮੈਂ ਟਰੇਸ ਕਰਦਾ ਪਿਆ ਸੀ ਗੱਡੀ, ਤੇ ਉਸ ਤੋਂ ਬਾਅਦ ਜਿੱਦਾਂ ਹੀ ਗੱਡੀ ਟਰੇਸ ਕੀਤੀ ਮੈਂ ਇੱਥੇ ਦੇਖਿਆ ਇਹਨਾਂ ਦਾ ਬ੍ਰਦਰ ਚਲਾ ਰਿਹਾ ਸੀ, ਡੀਐਸਪੀ ਸਾਹਿਬ ਦਾ ਕੋਈ ਤੀਜਾ ਬ੍ਰਦਰ ਇਹ ਗੱਡੀ ਚਲਾ ਰਿਹਾ ਸੀ। ਇਹਨਾਂ ਨੇ ਜਾਂ ਦੂਜੇ ਬ੍ਰਦਰ ਨੂੰ ਪੁੱਛਿਆ ਕਿ ਆਪਣੀ ਗੱਡੀ ਕਿਸੇ ਲੱਗੀ, ਉਹ ਕਹਿੰਦਾ ਹਾਂਜੀ ਲੱਗੀ ਸੀਗੀ, ਮੇਰੇ ਤੋਂ ਗਲਤੀ ਹੋ ਗਈ।
ਅਤੇ
ਜੇ ਗਲਤੀ ਹੋ ਗਈ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਭਰਾ ਹੋ ਕੇ ਤੁਸੀਂ ਇੱਦਾਂ ਗੱਲ ਕਰਦੇ ਪਏ ਆ। ਪ੍ਰਸ਼ਾਸਨ ਸਾਰਿਆਂ ਦਾ ਸਾਂਝਾ ਆ, ਸ਼ਹਿਰ ਸਾਰਿਆਂ ਦਾ ਦਾ ਸਾਂਝਾ। ਮੈਂ ਇੱਕ ਵਾਰੀ ਫਿਰ ਇਹੀ ਕਹੂੰਗਾ ਕਿ ਧੰਨਵਾਦ ਪੁਲਿਸ ਦਾ ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਉਸੇ ਵੇਲੇ ਆ ਕੇ ਖੜ੍ਹ ਗਏ ਇੱਥੇ ਤੇ ਗੱਡੀ ਨੂੰ ਹੁਣ ਅਸੀਂ ਹੈਂਡ ਓਵਰ ਕਰ ਰਹੇ ਹਾਂ ਜੀ।
ਹਾਂਜੀ।
ਪ੍ਰੂਫ ਦੇ ਤੌਰ ਤੇ ਮੇਰੇ ਕੋਲ ਇੱਕ ਗੱਡੀ ਦਾ ਜਿਹੜਾ ਫੈਂਡਰ ਟੁੱਟਿਆ ਸੀਗਾ ਐਕਸੀਡੈਂਟ ਦੇ ਟਾਈਮ, ਉਹ ਗੱਡੀ ਇਹਦਾ ਵੀ ਫੈਂਡਰ ਟੁੱਟਿਆ ਹੋਇਆ ਆ ਤੇ ਮੇਰੇ ਕੋਲ ਉਹ ਮੈਚ ਕਰਦਾ ਫੈਂਡਰ ਮੇਰੇ ਕੋਲ ਪਿਆ। ਕੱਲ੍ਹ ਨੂੰ ਇਹ ਜੇ ਮੁੱਕਰ ਨਹੀਂ ਸਕਦੇ ਕਿ ਹਾਂ ਇਹਨਾਂ ਦੀ ਗੱਡੀ ਸੀਗੀ।